Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈਆਂ ਧਾਰਮਿਕ ਸਜ਼ਾਵਾਂ ਨੂੰ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਨਿਭਾ ਰਹੇ ਨੇ। ਅੱਜ ਛੇਵਾਂ ਦਿਨ ਆ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਮੌਜੂਦ ਨੇ। ਪਰ ਅਗਰ ਸਿਆਸੀ ਤਨਕੀਦ ਕੀਤੀ ਜਾਵੇ ਤਾਂ ਸੁਖਦੇਵ ਸਿੰਘ ਢੀਂਡਸਾ ਦਾ ਕੱਲ੍ਹ ਵੱਡਾ ਬਿਆਨ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਪ੍ਰਧਾਨ ਕੋਈ ਵੀ ਹੋਵੇ, ਉਹ ਸਾਨੂੰ ਮਨਜ਼ੂਰ ਹੋਊਗਾ। ਪਰ ਸਭ ਤੋਂ ਅੰਡਰਲਾਈਨ ਕਰਨ ਵਾਲੀ ਗੱਲ ਹੈ, ਅਗਰ ਕਹਿੰਦੇ ਸੁਖਬੀਰ ਬਾਦਲ ਪ੍ਰਧਾਨ ਬਣਦੇ ਨੇ ਤਾਂ ਉਹ ਵੀ ਮਨਜ਼ੂਰ ਹੋਣਗੇ। ਤਾਂ ਗੱਲਬਾਤ ਕਰਨ ਦੇ ਲਈ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਮੌਜੂਦ ਨੇ। ਝਿੰਜਰ ਸਾਹਿਬ, ਜਿਸ ਸੁਖਬੀਰ ਨੂੰ ਹਟਾਉਣ ਦੇ ਲਈ ਇੱਧਰ ਉੱਧਰ ਜਾਣਾ ਪਿਆ, ਹੁਣ ਉਸੇ ਸੁਖਬੀਰ ਬਾਦਲ ਦੀ ਮਨਜ਼ੂਰੀ ਹਾਂ ਪੱਕੀ ਕੀਤੀ ਗਈ ਹੈ। ਕਹਿੰਦੇ ਅਗਲਾ ਪ੍ਰਧਾਨ ਕੋਈ ਵੀ ਹੋਵੇ, ਚਾਹੇ ਸੁਖਬੀਰ ਬਾਦਲ ਹੀ ਕਿਉਂ ਨਾ ਹੋਣ, ਸਾਨੂੰ ਮਨਜ਼ੂਰ ਹੋਊਗਾ। ਇਹ ਸੁਖਦੇਵ ਸਿੰਘ ਢੀਂਡਸਾ ਦਾ ਵੱਡਾ ਬਿਆਨ ਹੈ।
ਬਿਲਕੁਲ, ਚਲੋ ਢੀਂਡਸਾ ਸਾਹਿਬ ਰਹੇ ਤਾਂ ਸਾਰੀ ਉਮਰ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਨੇ ਤੇ ਕੋਈ ਕਾਰਨਾਂ ਕਰਕੇ ਬਾਹਰ ਗਏ।
ਹੂੰ
ਚਲੋ ਠੀਕ ਆ, ਉਹਨਾਂ ਨੇ ਬਿਆਨ ਦਿੱਤਾ, ਚੰਗੀ ਗੱਲ ਹੈ ਕਿ ਜੇ ਵਰਕਿੰਗ ਕਮੇਟੀ ਦੁਆਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪ੍ਰਧਾਨ ਚੁਣਿਆ ਜਾਂਦਾ ਤਾਂ ਉਹ ਨਾਲ ਖੜਨ ਦੀ ਜਿਹੜੀ ਉਹਨਾਂ ਨੇ ਉਹ ਇੱਛਾ ਜ਼ਾਹਰ ਕੀਤੀ ਆ, ਚੰਗੀ ਗੱਲ ਆ।
ਹੂੰ ਹੂੰ ਲੱਗਦਾ ਪਿੱਠ ਥੱਪੜਨੀ ਚਾਹੀਦੀ ਹੈ।
ਨਹੀਂ, ਅਸੀਂ ਤਾਂ ਸਾਰਿਆਂ ਦੀ ਕਹਿੰਦੇ ਆ ਕਿ ਭਾਈ ਇਕੱਠੇ ਹੋ ਕੇ ਸਾਰੇ ਚੱਲੋ, ਪਰ ਗੱਲ ਇਹ ਹੈ ਵੀ ਕੁਝ ਬੰਦੇ ਇਕੱਠੇ ਚੱਲਣ ਦੀ ਗੱਲ ਤਾਂ ਕਰਦੇ ਨੇ, ਪਰ ਉਹਨਾਂ ਦੀ ਮਨਸ਼ਾ ਕੁਝ ਹੋਰ ਆ।
ਅਜੇ ਵੀ ਸ਼ੱਕ ਹੈ ਤੁਹਾਨੂੰ?
ਨਹੀਂ, ਹੋਰ ਕਈ ਬੰਦੇ ਹੈਗੇ ਨੇ, ਸ਼ੱਕ ਨਹੀਂ ਯਕੀਨ ਆ।
ਹੂੰ
ਸ਼ੱਕ ਤਾਂ ਤਾਂ ਹੁੰਦਾ ਕਿ ਮਾੜਾ ਮੋਟਾ ਸ਼ੱਕ ਹੋਵੇ, ਕਲੀਅਰ ਹੀ ਆ ਅਸੀਂ ਤਾਂ ਕਿ ਬਹੁਤ ਬੰਦਿਆਂ ਦੇ ਪਿੱਛੇ ਸੋਚ ਕਿੱਦਾਂ ਦੀ ਕੰਮ ਕਰ ਰਹੀ ਆ। ਪਾਰਟੀ ਦੇ ਵਿੱਚ ਰਹਿ ਕੇ ਵੀ ਖਰਾਬ ਕਰਦੇ ਰਹੇ, ਬਾਹਰ ਬਾਹਰ ਜਾ ਕੇ ਵੀ ਮਤਲਬ ਵੱਖਰੇ ਸੁਰ ਅਲਾਪਦੇ ਰਹੇ, ਵਿੱਚ ਆ ਕੇ ਦੁਬਾਰਾ ਫੇਰ ਕੀ ਕਰਨਗੇ ਇਹ ਤੇ ਵੀ ਸ਼ੰਕਾ, ਕਾਫੀ ਕੁਛ ਆ। ਬਾਕੀ ਹਲੇ ਮੈਨੂੰ ਲੱਗਦਾ ਵੀ ਰਾਜਨੀਤਿਕ ਗੱਲਾਂ ਘੱਟ ਕਰਨੀਆਂ ਚਾਹੀਦੀਆਂ, ਕਿਉਂਕਿ ਹਲੇ ਸੇਵਾ ਦਾ ਦੌਰ ਜਿਹੜਾ ਉਹ ਸਮਾਂ ਚੱਲ ਰਿਹਾ ਹੈ। ਹਲੇ ਦਸ ਦਿਨ ਦੀ ਸੇਵਾ ਜਿਹੜੀ ਆ ਪੂਰੀ ਹੋਣ ਤੋਂ ਬਾਅਦ, ਅਰਦਾਸ ਕਰਨ ਤੋਂ ਬਾਅਦ, ਖੀਮਾ ਜਾਚਣਾ ਤੋਂ ਬਾਅਦ ਜਿਹੜੀਆਂ ਰਾਜਨੀਤਿਕ ਗੱਲਾਂ ਨੇ ਜਿਹੜੀਆਂ ਉਹ ਉਹ ਫਿਰ ਬਾਅਦ ਦੇ ਵਿੱਚ ਜਾਰੀ ਰੱਖਾਂਗੇ, ਦੇਖਾਂਗੇ ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕਿਵੇਂ ਕਿਵੇਂ ਅੱਗੇ ਮਾਹੌਲ ਚੱਲਦਾ।
ਪਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਫਰਮਾਨ ਹੈ, ਹੁਕਮ ਹੈ, ਕਹਿੰਦੇ ਇਕੱਠੇ ਹੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਫਿਰ ਵੀ ਤੁਸੀਂ ਕਹਿ ਰਹੇ ਹੋ ਮੈਨੂੰ ਸ਼ੱਕ ਨਹੀਂ, ਸਾਨੂੰ ਯਕੀਨ ਹੈ।
ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਸਿਰ ਮੱਥੇ ਆ, ਉਹ ਤਾਂ ਹਰ ਸਿੱਖ ਮੰਨਦਾ, ਨਿਮਾਣੇ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੰਨ ਵੀ ਰਹੀ ਆ। ਪਰ ਕੁਝ ਬੰਦਿਆਂ ਦੇ ਮਨ 'ਚ ਕੀ ਆ ਤੇ ਉਹਨਾਂ ਦੀ ਅਸਲ ਭਾਵਨਾ ਕੀ ਆ, ਉਹਦਾ ਨਿਰੀਖਣ ਤਾਂ ਕਰਨਾ ਪਊਗਾ ਨਾ। ਮੇਰੀ ਗੱਲ ਸਮਝੋ ਵੀ ਅਕਾਲੀ ਦਲ 'ਚ ਤਾਂ ਜੀ ਆਇਆਂ ਸਾਰਿਆਂ ਨੂੰ ਆਉਣ ਲਈ, ਇਕੱਠੇ ਹੋਣਾ ਚਾਹੀਦਾ, ਤਾਂ ਅਸੀਂ ਵੀ ਕਹਿੰਦੇ ਆ, ਪਰ ਵਿੱਚ ਆ ਕੇ ਫਿਰ ਵਿੱਚ ਵੱਖਰੀ ਡਫਲੀ ਜਾਂ ਪਾਰਟੀ ਨੂੰ ਕਮਜ਼ੋਰ ਕਰਨ ਵਾਲੀਆਂ ਵਿੱਚ ਬਹਿ ਕੇ ਗੱਲਾਂ ਕਰਨੀਆਂ, ਉਹ ਕੌਣ ਬਰਦਾਸ਼ਤ ਕਰੂਗਾ?
ਮਤਲਬ ਉਹ ਤਾਂ ਅਸੀਂ ਵੀ ਬੇਨਤੀ ਕਰਾਂਗੇ ਨਾ ਸਾਰਿਆਂ ਨੂੰ ਕਿ ਇਹ ਉਹ ਚੀਜ਼ ਉਹ ਤਾਂ ਦੇਖਣੀ ਪਊਗੀ ਨਾ। ਰਾਜਨੀਤਿਕ ਜਦੋਂ ਸਿਸਟਮ ਚੱਲਣਾ ਤਾਂ ਉਹਨੂੰ ਰਾਜਨੀਤਿਕ ਤਰੀਕੇ ਨਾਲ ਹੀ ਵਾਚਿਆ ਜਾਊਗਾ ਨਾ। ਤੁਸੀਂ ਇਹ ਤਾਂ ਨਹੀਂ ਕਿ ਜਿਹੜੇ ਬੰਦਿਆਂ ਨੇ ਸਾਰੀ ਉਮਰ ਅਕਾਲੀ ਦਲ ਨੂੰ ਮਾਰਨ ਦੀ ਗੱਲ ਕੀਤੀ ਹੋਵੇ, ਉਹ ਬੰਦੇ ਕਹਿਣ ਕਿ ਹੁਣ ਅਸੀਂ ਅਕਾਲੀ ਦਲ ਚਲਾਵਾਂਗੇ, ਫਿਰ ਉਹ ਕਿਵੇਂ ਮਤਲਬ ਸੰਭਵ ਆ ਗੱਲ ਨੂੰ ਸੰਭਵ? ਮਤਲਬ ਇਹ ਅਲੱਗ ਜਿਹਾ ਵਿਸ਼ਾ ਹੈ। ਇਸ ਕਰਕੇ ਤਾਂ ਹੀ ਮੈਂ ਕਿਹਾ ਕਿ ਇਹ ਸੇਵਾ ਵਾਲਾ ਹਲੇ ਜਿਹੜਾ ਇਹ ਚੱਲ ਰਿਹਾ ਸਮਾਂ, ਇਹਨੂੰ ਨਿਭਣ ਦਿਓ। ਰਾਜਨੀਤਿਕ ਫਿਰ ਜਿਹੜਾ ਸਫ਼ਰ ਹੈ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ, ਗੁਰੂ ਸਾਹਿਬਾਨ ਤੋਂ, ਛੇਵੇਂ ਪਾਤਸ਼ਾਹ ਦੇ ਤਖਤ ਸ੍ਰੀ ਤਖਤ ਸ੍ਰੀ ਦਮਦਮਾ ਤਖਤ ਸਾਹਿਬ ਤੋਂ, ਹਰਿਮੰਦਰ ਸਾਹਿਬ ਤੋਂ, ਉੱਥੋਂ ਅਰਦਾਸ ਕਰਕੇ ਸ਼ੁਰੂ ਕੀਤਾ ਜਾਊਗਾ ਫਿਰ।
ਲਾਸਟ ਸਵਾਲ ਆ, ਪੈਰਾਮੀਟਰਸ ਕਿਹੜੇ ਰਹਿਣਗੇ, ਕਿਹੜੇ ਮਾਪਦੰਡ ਰਹਿਣਗੇ ਜਦੋਂ ਘਰ ਵਾਪਸੀ ਹੋਊਗੀ?
ਦੇਖੋ, ਪੈਰਾਮੀਟਰ ਤਾਂ ਸਪਸ਼ਟ ਹੈ ਕਿ ਜਿਹੜਾ ਬੰਦਾ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਨੂੰ, ਸਿਧਾਂਤ ਨੂੰ ਲੈ ਕੇ ਚੱਲੂਗਾ, ਉਹ ਅਕਾਲੀ ਦਲ 'ਚ ਕੰਮ ਕਰੂਗਾ। ਜਿਹੜਾ ਬੰਦਾ ਪਾਰਟੀ ਦੀ ਲਾਈਨ ਦੇ ਨਾਲ ਚੱਲੂਗਾ, ਤੇ ਇੱਕ ਸ਼੍ਰੋਮਣੀ ਅਕਾਲੀ ਦਲ ਇੱਕ ਵਿਚਾਰਧਾਰਾ, ਇੱਕ ਸੋਚ ਆ, ਤੇ ਜੇ ਉਹ ਸੋਚ ਨੂੰ ਕੋਈ ਵਿੱਚ ਆ ਕੇ ਕਹੇ ਵੀ ਮੈਂ ਕਮਜ਼ੋਰ ਕਰੂੰਗਾ ਜਾਂ ਮੈਂ ਆਪਣਾ ਕੋਈ ਵੱਖਰਾ ਕਿਸੇ ਦਾ ਏਜੰਡਾ ਲਾਗੂ ਕਰਨ ਦੀ ਕੋਸ਼ਿਸ਼ ਕਰੂੰਗਾ, ਉਹ ਤਾਂ ਨਹੀਂ ਨਾ ਕੋਈ ਬਰਦਾਸ਼ਤ ਕਰ ਸਕਦਾ, ਉਹਨੂੰ ਤਾਂ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ। ਸੋ ਜਿਵੇਂ ਕਿ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਬਹੁਤ ਬੰਦੇ ਕਹਿੰਦੇ ਨੇ ਕਿ ਇੱਕ ਖਾੜਕੂ ਨੇ ਗੋਲੀ ਚਲਾਤੀ, ਪਰ ਮੈਂ ਕਹਿੰਦਾ ਕਿ ਖਾੜਕੂ ਖਾੜਕੂ 'ਚ ਤਾਂ ਬਹੁਤ ਫਰਕ ਹੈ। ਖਾੜਕੂ ਦੀ ਤਾਂ ਉਹ ਖਾੜਕੂ ਦਾ ਤਾਂ ਅਸੀਂ ਵੀ ਇੱਜ਼ਤ ਕਰਦੇ ਹਾਂ, ਅਸੀਂ ਵੀ ਸਿਰ ਝੁਕਾਉਂਦੇ ਉਹਨਾਂ ਅੱਗੇ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਹੋਏ ਹਮਲੇ ਦਾ ਬਦਲਾ ਲਿਆ, ਜਿਨ੍ਹਾਂ ਨੇ ਦਿੱਲੀ 'ਚ ਗਲਾਂ 'ਚ ਟਾਇਰ ਪਾ ਕੇ ਸਿੱਖ ਮਾਰੇ ਉਹਨਾਂ ਦਾ ਬਦਲਾ ਲਿਆ, ਜਿਨ੍ਹਾਂ ਨੇ ਧੀਆਂ ਨੂੰ, ਭਰਾਵਾਂ ਦੀਆਂ ਭੈਣਾਂ ਨੂੰ ਹਵਾਲਾਤਾਂ ਦੇ ਵਿੱਚ ਬੇਪੱਤ ਕੀਤਾ, ਉਹਨਾਂ ਦਾ ਬਦਲਾ ਲਿਆ।
ਬੇਪੱਤ
ਉਹ ਖੜਕੂਆਂ ਦਾ ਤਾਂ ਅਸੀਂ ਵੀ ਸਤਿਕਾਰ ਕਰਦੇ ਹਾਂ, ਉਹ ਨੇ ਅਸਲ ਖੜਕੂ, ਧੀਆਂ ਭੈਣਾਂ ਦੀ ਇੱਜ਼ਤ ਪਾਉਣ ਵਾਲੇ, ਹਰਮੰਦਰ ਸਾਹਿਬ ਤੇ ਗੋਲੀਆਂ ਚਲਾਉਣ ਵਾਲੇ, ਉਹ ਕਿਵੇਂ ਖੜਕੂ ਹੋ ਸਕਦੇ ਨੇ? ਖੜਕੂ ਤਾਂ ਉਹ ਸੀ ਜਿਨ੍ਹਾਂ ਨੇ ਹਰਮੰਦਰ ਸਾਹਿਬ ਵੱਲ ਅੱਖ ਚੱਕੀ ਤੇ ਉਹਦਾ ਬਦਲਾ ਲਿਆ, ਨਾ ਕਿ ਛੇਵੇਂ ਪਾਤਸ਼ਾਹ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦੇ ਤਖਤ ਤੋਂ ਹੋਏ ਆਦੇਸ਼ ਤੇ ਜੇ ਕੋਈ ਸੇਵਾਦਾਰ ਡਿਊਟੀ ਦੇ ਵਿੱਚ ਨਿਮਾਣੇ ਸਿੱਖ ਵਜੋਂ ਖਿਮਾ ਜਾਚਨਾ ਕਰਦੇ ਹੋਏ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਸੇਵਾ ਕਰ ਰਿਹਾ, ਉਹਦੇ ਤੇ ਗੋਲੀਆਂ ਗੋਲੀਆਂ ਚਲਾਉਣ ਵਾਲੇ ਖੜਕੂ ਨਹੀਂ ਹੋ ਸਕਦੇ, ਤੇ ਉਹਦੀ ਪੁਸ਼ਤ ਪਨਾਹੀ ਕਰਨ ਵਾਲੇ, ਉਹਦੀ ਸਪੋਰਟ ਕਰਨ ਵਾਲੇ, ਉਹ ਵੀ ਖਾੜਕੂ ਸੋਚ ਦੇ ਨਹੀਂ ਹੋ ਸਕਦੇ। ਇਹ ਸਪਸ਼ਟ ਹੈ। ਇਹ ਸੰਗਤ ਨੂੰ ਵੀ ਸਮਝਣਾ ਪੈਣਾ, ਇਹ ਸਿੱਖ ਕੌਮ ਨੂੰ ਵੀ ਸਮਝਣਾ ਪੈਣਾ ਕਿ ਇਹ ਫਰਕ ਬਹੁਤ ਹੈ। ਪੁਲਿਸ ਦੀ ਮੁਖਬਰੀ ਕਰਨ ਵਾਲੇ, ਸਿੰਘਾਂ ਨੂੰ ਮਰਾਉਣ ਵਾਲੇ, ਉਹ ਖਾੜਕੂ ਥੋੜ੍ਹਾ ਹੋ ਸਕਦੇ ਨੇ। ਖਾੜਕੂ ਤਾਂ ਉਹ ਸੀਗੇ ਜਿਨ੍ਹਾਂ ਨੇ, ਉਹਨਾਂ ਦਾ ਤਾਂ ਅਸੀਂ ਵੀ ਸਤਿਕਾਰ ਕਰਦੇ ਹਾਂ। ਉਹ ਤਾਂ ਜਾਂ ਤਾਂ ਜੇਲ੍ਹਾਂ 'ਚ ਬੈਠੇ ਨੇ ਵਿਚਾਰੇ, ਤੀਹ ਤੀਹ ਸਾਲ ਹੋ ਗਏ ਬਾਹਰ ਨਹੀਂ ਆਏ, ਜਾਂ ਫਿਰ ਸ਼ਹੀਦ ਹੋ ਗਏ, ਜਾਂ ਕੋਈ ਸਜ਼ਾ ਕੱਟ ਕੇ ਬਾਹਰ ਵੀ ਆ ਗਿਆ ਹੋ ਸਕਦਾ। ਪਰ ਇੱਕ ਪੁਲਿਸ ਦੀਆਂ ਮੁਖਬਰੀਆਂ ਕਰਦੇ ਬਣੇ ਖਾੜਕੂ ਆਪਾਂ ਦੇਖਿਆ ਨਾ, ਉਹ ਦੌਰ ਸੁਣਿਆ, ਕਿਉਂਕਿ ਆਪਣੀ ਉਮਰ ਤਾਂ ਆਪਾਂ ਤੋਂ ਅੱਖਾਂ ਨਾਲ ਦੇਖਿਆ ਨਹੀਂ, ਸੁਣਿਆ। ਅਸਲੀ ਅਕਾਲੀ ਤੇ ਨਕਲੀ ਅਕਾਲੀ, ਇਹਦਾ ਵੀ ਫਰਕ ਸਮਝਣਾ ਜ਼ਰੂਰੀ ਆ। ਇਹ ਬੜਾ ਫਰਕ ਆ।
ਬਟ ਗੱਲ ਵੀ ਵੱਡੀ ਕਹਿ ਰਹੇ ਹੋ।
ਮੈਂ ਗੱਲ ਵੱਡੀ ਕਹਿ ਰਿਹਾ ਕਿ ਅਸਲ ਖਾੜਕੂ, ਨਕਲ ਖਾੜਕੂ, ਅਸਲ ਅਕਾਲੀ ਤੇ ਨਕਲੀ ਅਕਾਲੀ। ਜਿਵੇਂ ਖਾੜਕੂਆਂ ਦੇ ਵਿੱਚ ਵੀ ਨਕਲੀ ਖਾੜਕੂ ਨੇ ਚੋਲੇ ਪਾ ਕੇ ਬਣੇ ਹੋਏ, ਉਵੇਂ ਅਕਾਲੀ ਦਲ ਦਾ ਮਖੌਟਾ ਪਾ ਕੇ ਅਕਾਲੀ ਦਲ ਦੇ ਵਿੱਚ ਵੀ ਨਕਲੀ ਅਕਾਲੀ ਦਲ ਦੇ ਕਈ ਬੰਦੇ ਹੈਗੇ ਨੇ। ਫਰਕ ਆਪਾਂ ਦੇਖਣਾ ਕਿ ਕਿਹੜਾ ਸੋਚ ਤੇ ਲੜ ਰਿਹਾ ਤੇ ਕਿਹੜਾ ਮੁਖਬਰੀ ਕਰ ਰਿਹਾ। ਮੁਖਬਰੀ ਖਾੜਕੂਆਂ 'ਚ ਵੀ ਹੋਈ ਤੇ ਮੁਖਬਰੀ ਵਾਲੇ ਅਕਾਲੀ ਦਲ ਦੇ ਵਿੱਚ ਵੀ ਨੇ।
ਠੀਕ ਹੈ, ਬਹੁਤ ਮਿਹਰਬਾਨੀ। ਸੋ ਕਹਿੰਦੇ ਫਿਲਹਾਲ ਦੌਰ ਸੇਵਾ ਦਾ ਹੈ, ਰਾਜਨੀਤੀ ਫਿਰ ਕਰਾਂਗੇ, ਪਰ ਗੱਲ ਅਸਲ ਤੇ ਨਕਲ ਦੀ ਹੈ। ਕਹਿੰਦੇ ਅਸਲੀ ਅਕਾਲੀ ਤੇ ਨਕਲੀ ਅਕਾਲੀ ਦੇ ਵਿੱਚ ਫਰਕ ਬਹੁਤ ਹੈ, ਪਰ ਜਿਸ ਤਰ੍ਹਾਂ ਦੀ ਘੁਸਪੈਠ ਹੈ, ਕਹਿੰਦੇ ਸਾਨੂੰ ਸ਼ੱਕ ਨਹੀਂ, ਯਕੀਨ ਹੈ। ਤਾਂ ਹੁਣ ਵੇਖਣ ਯੋਗ ਹੋਊਗਾ ਕਿ ਅਗਲਾ ਦੌਰ ਕਿਵੇਂ ਰਹਿੰਦਾ। ਪਰ ਫਿਲਹਾਲ ਵੱਡੇ ਲੀਡਰਾਂ ਵੱਲੋਂ ਇਕਜੁੱਟਤਾ ਦਾ ਸੁਨੇਹਾ ਦਿੱਤਾ ਜਾ ਰਿਹਾ, ਕਿਉਂਕਿ ਪੰਜਾਬ, ਪੰਜਾਬੀਅਤ ਤੇ ਪੰਥ ਨੂੰ ਮਜ਼ਬੂਤ ਕਰਨ ਦੀ ਗੱਲ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.